ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਜਿੰਨੇ ਵੀ ਆਪਣਾ ਬਲੌਗ ਦੇਖਦੇ ਨੇ, ਤੁਹਾਡਾ ਬਹੁਤ ਦਿਲੋਂ ਧੰਨਵਾਦ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਫੰਕਸ਼ਨ ਦਿਖਾਉਣੇ ਆ। ਫੰਕਸ਼ਨ ਦੇ ਵਿੱਚ ਚਲੋ ਅੱਗੇ ਦਿਖਾਉਣੇ ਆ, ਸਮਝ ਲਓ ਵੀ ਵਿਆਹ ਵਾਂਗ ਹੀ ਆ ਕੰਮ, ਤੇ ਘੁਮਾਉਣੇ ਫਿਰਾਉਣੇ ਆ ਤੇ ਕੁਝ ਅਪਡੇਟ ਦਿੰਨੇ ਆ, ਜਿਵੇਂ ਜਿਹੜੇ ਮੁੰਡੇ ਕੋਟ ਸੂਟ ਵਗੈਰਾ ਲੱਭਦੇ ਰਹਿੰਦੇ ਨੇ ਯਾਰ ਵੀ ਅਸੀਂ ਕਿੱਥੋਂ ਲੈ ਕੇ ਆਈਏ ਹਨਾ, ਤੇ ਐਵੇਂ ਮਿਕਸ ਜਿਹਾ ਚੱਲੂਗਾ ਬਲੌਗ ਤੇ ਮਿਲਦੇ ਆ ਅੱਗੇ, ਠੀਕ ਆ? ਚਲੋ ਚੱਲੀਏ ਫਿਰ, ਆਜੋ। ਖਿੱਚੀਏ ਵਾਹਿਗੁਰੂ ਦਾ ਨਾਮ ਲੈ ਕੇ। ਇੱਕ ਨਾ ਯਾਦ ਰੱਖਿਆ ਕਰੋ, ਇਹ ਅੱਜ ਦਾ ਵਲੌਗ ਮਤਲਬ ਅਸੀਂ ਪੰਜ ਸੱਤ ਦਿਨ ਬਾਅਦ ਪਾਉਂਦੇ ਹੁੰਦੇ ਆ। ਇਹ ਐਂ ਨਹੀਂ ਹੁੰਦਾ ਵੀ ਅੱਜ ਦਾ ਵਲੌਗ ਅੱਜੇ ਹੁੰਦਾ, ਇਹ ਜਦੋਂ ਵੀ ਆਪਣਾ ਟਾਈਮ ਲੱਗਦਾ, ਸਾਰੇ ਪੁਰਾਣੇ ਵਲੌਗ ਨੇ, ਹਲੇ ਦਸ ਪੰਦਰਾਂ ਵਲੌਗ ਮੈਂ ਹੋਰ ਪਾਉਣੇ ਨੇ। ਮਤਲਬ ਸਮਝ ਲਿਆ ਕਰੋ ਵੀ ਕਿਤੇ ਮਿਸਅੰਡਰਸਟੈਂਡਿੰਗ ਬਹੁਤ ਹੋ ਜਾਂਦੀਆਂ ਨੇ। ਕੀ ਕਹਿੰਦੇ ਨੇ ਹੋਰ ਵੀ ਮਨਾਲੀ ਆ, ਮਨਾਲੀ ਨਹੀਂ ਹੁੰਦਾ ਭਰਾਵਾ, ਉਹ ਮਹੀਨਾ ਪਹਿਲਾਂ, ਕਈ ਵਾਰੀ ਵੀਹ ਦਿਨ ਪਹਿਲਾਂ ਵਾਲਾ ਵਲੌਗ ਅੱਜ ਅਪਲੋਡ ਕਰਦੇ ਹੁੰਦੇ ਆਈ ਇਹ। ਹਾਂਜੀ, ਫਤਿਹਗੜ੍ਹ ਸਾਹਿਬ ਕ੍ਰਾਸ ਕਰ ਚੁੱਕੇ ਆ ਅਸੀਂ ਬਾਈਪਾਸ, ਬਾਈਪਾਸ ਤੋਂ ਸਿੱਧਾ ਹਾਈਵੇ ਚੜ੍ਹਨਾ। ਤੇ ਭਾਈ ਆ ਦੇਖੋ, ਜਿਵੇਂ ਹੁਣ ਛੋਟੀ ਗੱਡੀ ਵਾਲਿਆਂ ਨੂੰ ਇੱਕੋ ਹੀ ਰਿਕੁਐਸਟ ਹੁੰਦੀ ਹੈ, ਜਦੋਂ ਵੱਡੀ ਗੱਡੀ ਆਉਂਦੀ ਹੈ ਕੋਈ ਟਰਾਲਾ ਟਰੱਕ, ਉਹਨਾਂ ਨੂੰ ਨਿਕਲਣ ਦਾ ਮੌਕਾ ਦਿਆ ਕਰੋ। ਲੱਦੀਆਂ ਹੁੰਦੀਆਂ ਨੇ ਫੁੱਲ ਹੈਵੀ, ਪਿੱਛੋਂ ਮੈਂ ਕਹਿੰਦਾ ਵੀ ਧੂੜ ਕੱਢੀ ਸਪੀਡ ਆਉਂਦੇ ਹੁੰਦੇ ਨੇ, ਤਾਂ ਕਰਕੇ ਉਹਨਾਂ ਨਾਲ ਪੰਗੇ ਨਾ ਲਿਆ ਕਰੋ, ਉਹਨਾਂ ਨੂੰ ਜਾਣ ਦਿਆ ਕਰੋ। ਰੋਕ ਰੋਕਦੇ ਆ ਵਿਚਾਰੇ, ਫਿਰ ਉਹਦੀ ਸਪੀਡ ਬਣਦੀ ਆ। ਤਾਂ ਕਰਕੇ ਜੇ ਆਪਾਂ ਆਪਣੀ ਗੱਡੀ ਦੋ ਮਿੰਟ ਰੋਕ ਲਾਂਗੇ, ਜੇ ਦਸ ਸੈਕਿੰਡ ਦੀ ਵੀ ਗੇਮ ਨਹੀਂ ਹੁੰਦੀ, ਦਸ ਸੈਕਿੰਡ ਰੋਕ ਲਾਂਗੇ, ਕੋਈ ਫਰਕ ਨਹੀਂ ਪੈਂਦਾ। ਤੇ ਆਪਣਾ ਤਾਂ ਕਰਕੇ ਵੱਡੇ ਟਰੱਕਾਂ ਟਰਾਲਿਆਂ ਨਾਲ ਪੰਗਾ ਨਾ ਲਿਆ ਕਰੋ, ਧੂਸ ਹੁੰਦੇ ਨੇ ਬਾਈ ਉਹ ਬੰਦੇ, ਠੀਕ ਆ ਨਾ? ਲੋਡ ਬਹੁਤ ਹੁੰਦਾ ਗੱਡੀਆਂ ਦੇ ਵਿੱਚ। ਮੈਂ ਚਲਾਇਆ ਟਰਾਲਾ ਤੇ ਮੈਨੂੰ ਤਾਂ ਪਤਾ ਬਾਹਰ, ਤਾਂ ਕਰਕੇ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਭਰਾ ਬਣ ਕੇ।
ਕਿੰਨੇ ਚੱਕੀ?
ਹਾਂਜੀ, ਪਹੁੰਚ ਚੁੱਕੇ ਆ ਆਪਾਂ ਖੰਨੇ ਤੇ ਟ੍ਰੈਫਿਕ ਹਾਈਵੇ ਤੇ ਬਹੁਤ ਜ਼ਿਆਦਾ ਹੈ ਅੱਜ। ਤੇ ਹੁਣ ਦੇਖਦੇ ਹਾਂ ਅਸੀਂ ਇੱਥੋਂ ਥੋੜਾ ਜਿਹਾ ਸਮਾਨ ਫੜਨਾ, ਸੌਦੇ ਪੱਤੇ ਸੌਦੇ ਲੈ ਕੇ ਜਾਣੇ ਨੇ, ਤੇ ਉੱਥੇ ਸਾਡਾ ਸਮਾਨ ਵੀ ਰੱਖਿਆ ਪਿਆ। ਇੱਕ ਅਰਸ਼ ਦੀ ਸ਼ਰਟ ਸਮਾਈ ਹੋਈ ਅਰਸ਼ ਨੇ, ਤੇ ਉਹ ਸ਼ਰਟ ਚੱਕਣੀ ਆ ਉੱਥੋਂ। ਤੇ ਮੈਂ ਤਾਂ ਇਹਨੂੰ ਕਹੀ, ਮੈਂ ਭਰਾਵਾ ਪਹਿਲਾਂ ਹੀ ਇਹੋ ਜਿਹੇ ਕੰਮ ਕਰਕੇ ਰੱਖਿਆ ਕਰ, ਮੌਕੇ ਤੇ ਲੇਟ ਨਾ ਕਰਿਆ ਕਰੋ। ਤੇ ਹੁਣ ਸਾਨੂੰ ਸਪੈਸ਼ਲ ਥੱਲੇ ਉਤਰਨਾ ਪੈਣਾ, ਥੱਲੇ ਉਤਰ ਕੇ ਆਪਣੀ ਸ਼ਰਟ ਚੱਕਣੀ ਪੈਣੀ ਆ ਤੇ ਸੌਦੇ ਵਾਲੇ ਤੇ ਪੈਸੇ ਦੇ ਕੇ ਜਾਣੇ ਸੌਦੇ। ਖੰਨਾ ਮੇਨ ਵੈਸੇ ਤਾਂ ਤਕਰੀਬਨ ਆਏ ਹੋਏ ਨੇ ਜਿਹੜੇ ਆਪਣੇ ਮਾਨਸ ਵਾਲੇ ਵੀਰ ਜਾਂ ਕਈ ਵੀਰ ਇੱਧਰ ਨੂੰ ਨਹੀਂ ਆਏ ਹੁੰਦੇ, ਤੁਸੀਂ ਦਰਸ਼ਨ ਕਰ ਲਓ ਭਾਈ। ਇਹ ਹੈਗਾ ਆਪਣਾ ਸਾਡਾ ਖੰਨਾ, ਇਹ ਆ ਮੇਰਾ ਸ਼ਹਿਰ। ਸ਼ਹਿਰ ਆਏ ਹੁੰਦਾ ਵੀ ਜਦੋਂ ਵੀ ਵਿਹਲੇ ਹੋ ਜੀਦਾ ਵੀ ਜਲਦੀ ਜਲਦੀ ਆਪਣਾ ਫਤਿਹਗੜ੍ਹ ਸਾਹਿਬ ਚੱਲੀਏ ਯਾਰ, ਵੀ ਖੋਹ ਜਿਹੀ ਪੈਣ ਲੱਗ ਜਾਂਦੀ ਹੈ। ਜਿਵੇਂ ਅੱਗੇ ਉਰੇ ਰਹਿੰਦੇ ਹੁੰਦੇ ਸੀ, ਅੱਗੇ ਉਰੇ ਦੀ ਖੋਹ ਹੁੰਦੀ ਸੀ, ਘਰ ਲੱਗਣ ਲੱਗ ਜਾਂਦਾ ਬੰਦੇ ਨੂੰ ਆਪਦਾ, ਹਨਾ ਬਾਈ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਤੇ ਬਾਕੀ ਬਸ ਅਸੀਂ ਹੁਣ ਪਹੁੰਚਣੇ ਵਾਲੇ ਆ। ਮੇਨ ਆ ਸਾਰਾ ਖੰਨੇ ਦਾ ਬਾਜ਼ਾਰ ਆ, ਜਿਹੜੇ ਭਰਾਵਾਂ ਨੂੰ ਮੈਂ ਦੱਸ ਦੇਣਾ, ਪਹਿਲਾਂ ਖੰਨੇ ਇੱਧਰ ਪਾਸੇ ਵੀ ਭੀੜ ਹੁੰਦੀ ਸੀ, ਜਦੋਂ ਦੇ ਰੋਡ ਵੰਡੇ ਗਏ ਉਦੋਂ ਦੀ ਇੱਧਰ ਜ਼ਿਆਦਾ ਭੀੜ ਹੋਣ ਲੱਗ ਗਈ। ਤੇ ਲਾਈਟਾਂ ਦੀ ਉਲੰਘਣਾ ਨਹੀਂ ਕਰਨੀ ਕਿਸੇ ਵੀ ਵੀਰ ਭਰਾ ਨੇ।
ਇਹ ਸਾਰਾ ਹੀ ਬਾਜ਼ਾਰ ਆ ਜਾਂਦਾ ਮੇਨ। ਕਿਸੇ ਦਿਨ ਤੁਹਾਨੂੰ ਪੂਰੇ ਬਾਜ਼ਾਰ ਦੇ ਦਰਸ਼ਨ ਕਰਾ ਕੇ ਲਿਆਵਾਂਗੇ। ਬਹੁਤ ਵੱਡਾ ਖੰਨਾ, ਬਹੁਤ ਵੱਡਾ ਬਾਜ਼ਾਰ ਆ, ਬਹੁਤ ਕੁਆਲਿਟੀਆਂ ਮਿਲਦੀਆਂ ਨੇ ਉਰੇ ਮਿੱਤਰੋ। ਸੂਟ ਹੋ ਗਿਆ, ਸਮਾਨ ਹੋ ਗਿਆ, ਘਰਾਂ ਵਾਲਾ ਸਮਾਨ ਹੋ ਗਿਆ, ਵਾਧੂ ਸਮਾਨ ਮਿਲ ਜਾਂਦਾ ਖੰਨੇ ਦੇ ਵਿੱਚ। ਅਸੀਂ ਅਸੀਂ ਨਾ ਅਰਸ਼ ਛੋਟੇ ਹੁੰਦੇ ਸੀਗੇ ਹਨਾ, ਅਸੀਂ ਨਾ ਮਤਲਬ ਇਹਨੂੰ ਐਂ ਸਮਝਦੇ ਹੁੰਦੇ ਸੀ ਹੈਗਾ ਤਾਂ ਮਤਲਬ ਬਾਹਲਾ ਡੂੰਘਾ ਨਹੀਂ ਹੈਗਾ।
ਆਹੀ ਦੇਖੀ ਮੈਂ।
ਅਸੀਂ ਇਹਨੂੰ ਐਂ ਸਮਝਦੇ ਹੁੰਦੇ ਸੀ ਪਤਾ ਨਹੀਂ ਵੀ ਕਿੰਨਾ ਕੁ ਡੂੰਘਾ। ਅਸੀਂ ਕਦੇ ਇਹਨੂੰ ਦਸ ਪੀਸ ਇੱਧਰ ਸੱਟ ਲੈਣੇ, ਮੈਂ ਤੇ ਰਮਨ ਨੇ ਫਿਰ ਦਸ ਪੀਸ ਇੱਧਰ ਕਰੀ ਜਾਣੇ ਹਨਾ, ਇੱਥੇ ਐਂ ਖੇਡੀ ਜਾਣਾ ਸੀ ਖੜ ਕੇ। ਮੈਨੂੰ ਲੱਗਦਾ ਜਦੋਂ ਦਾ ਜਦੋਂ ਮੇਰਾ ਭਾਈ ਜਨਮ ਹੋਇਆ, ਮੈਨੂੰ ਲੱਗਦਾ ਉਦੋਂ ਦੇ ਆਉਂਦੇ ਹੋਵਾਂਗੇ ਨਾ। ਜਦੋਂ ਮੈਂ ਉਨੱਤੀ ਸਾਲ ਹੋ ਗਏ, ਉੱਨੀ ਸੌ ਛਿਆਨਵੇਂ ਦੇ ਆਉਂਦੇ ਆ ਡੈਡੀ ਹੋਣੀ। ਉੱਨੀ ਸੌ ਛਿਆਨਵੇਂ ਦਾ ਹੀ ਮੇਰਾ ਬਰਥ ਆ, ਵੀਹ ਜਨਵਰੀ ਦਾ। ਉਨੱਤੀ ਸਾਲ ਹੋ ਗਏ ਦੇਖ ਲਓ ਹਨਾ। ਤੇ ਹੁਣ ਵੀ ਮੈਂ ਉੱਥੇ ਫਤਿਹਗੜ੍ਹ ਸਾਹਿਬ ਤੋਂ ਕਦੇ ਨਹੀਂ ਕਿਹਾ ਡੈਡੀ ਉਹਨਾਂ ਨੂੰ ਵੀ ਭਾਈ ਚੀਜ਼ ਲਓ, ਮੈਂ ਕਹਿੰਦਾ ਉੱਥੇ ਹੀ ਆਪਣੇ ਸੌਦੇ ਲੈ ਕੇ ਆਇਆ ਕਰੋ। ਐਂ ਪਿਆਰ ਬਣਿਆ ਰਹਿੰਦਾ ਜੀ ਵੀਰ ਉਹਨਾਂ ਨਾਲ ਆਪਣਾ, ਮਤਲਬ ਐਵੇਂ ਦਾ ਪਿਆਰ ਆ ਵੀ ਰਿਸ਼ਤੇਦਾਰੀ ਵਾਲਾ ਹੀ ਕੰਮ ਆ ਕਿ ਨਹੀਂ ਵੀਰੇ? ਲੈ ਲੈ ਬ੍ਰਸ਼, ਨਰਮ ਜੀ ਹੈ ਨਾ, ਦੇ ਦੋ, ਦੋ ਪੀਸ ਦੇ ਦੋ, ਇੱਕ ਹੋਰ ਦੇ ਦੋ।
ਇੱਕ ਦੂਜੇ ਬਦਲ ਲੈ ਲੈ।
ਇੱਕ ਅੰਜੀਰ, ਅੰਜੀਰ ਵੱਡੀ ਆਉਂਦੀ ਆਪਣੇ ਕੋਲੇ, ਵੱਡੀ ਅੰਜੀਰ ਮੰਗਾ ਕੇ ਦੇ ਦਿਓ ਚਾਹੇ ਮੈਨੂੰ ਹਜ਼ਾਰ ਕੁ ਰੁਪਏ ਦੀ ਮੰਗਾ ਦਿਓ। ਇੱਕ ਵੱਡਾ ਪੀਸ ਆਉਂਦਾ, ਵੱਡਾ ਪੀਸ ਮੈਂ ਉੱਥੋਂ ਲੈ ਕੇ ਆਈ ਸੀ ਕਸ਼ਮੀਰ ਤੋਂ। ਲੈ ਵੀ ਮਿੱਤਰੋ, ਡੈਡੀ ਸਾਡੇ ਇੱਥੇ ਰੁਕੇ ਹੋਏ ਨੇ। ਡੈਡੀ ਨੂੰ ਮੈਂ ਕਾਲ ਕਰਤੀ ਸੀ, ਮੈਂ ਕਿਹਾ ਯਾਰ ਵੀ ਕੌਫੀਆਂ ਬਣਵਾ ਲਿਓ, ਦੋ ਹੌਟ ਕੌਫੀਆਂ, ਇੱਕ ਆਪਣੇ ਲਈ ਕੋਲਡ ਕੌਫੀ ਬਣਵਾ ਲਿਓ। ਤੇ king grill, Kings grill ਹੈ।
Kings Grill, Kings Kings Grill.
ਤੇ ਬਾਈ ਹੁਣ ਇੱਥੇ ਆਪਾਂ ਬੀਜੇ ਪਹੁੰਚ ਚੁੱਕੇ ਆ। ਤੇ ਬੀਜੇ ਡੈਡੀ ਡਿਊਟੀ ਤੋਂ ਆ ਰਹੇ ਸੀ, ਡੈਡੀ ਨੂੰ ਵੀ ਨਾਲ ਹੀ ਚੱਕਣਾ ਸੀਗਾ। ਤੇ ਡੈਡੀ ਉੱਧਰ ਉੱਤਰ ਗਏ। ਮੈਂ ਕਿਹਾ ਯਾਰ ਕੋਈ ਕੌਫੀ ਕੂਫੀ ਦਾ ਹੱਲ ਕਰੋ। ਡੈਡੀ ਕਹਿੰਦੇ ਇੱਥੇ ਤਾਂ ਪਤਾ ਨਹੀਂ ਕਿੱਥੇ ਬਣਦੀ ਆ। ਮੈਂ ਕਿਹਾ ਤੁਸੀਂ ਇੰਨੇ ਸਾਲ ਭਾਈ ਡਿਊਟੀ ਕਰ ਗਏ ਉਰੇ, ਕਹਿੰਦੇ ਨਹੀਂ ਉਸਤਾਦ। ਫਿਰ ਡੈਡੀ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਇਹ ਮੁੰਡਾ ਕਹਿੰਦਾ ਮੈਂ ਕੌਫੀ ਪੀਤੀ ਹੋਈ ਆ।
ਮੈਂ ਵੀ
ਤੇ ਚੋਬਰ ਦਾ ਡੌਲਾ ਵੀ ਹੁਣ ਦੇਖ ਲਓ ਜ਼ੀਰੋ ਪੰਜ ਦੇ ਵਿੱਚ ਵੀ ਪੂਰਾ ਤਕੜਾ ਲੱਗਣ ਲੱਗ ਗਿਆ ਹੈ ਉਸਤਾਦ। ਤੇ ਫਿਰ ਡੈਡੀ ਕਹਿੰਦਾ ਚੱਲ ਮੈਂ ਦੱਸੀ ਲੋਕੇਸ਼ਨ, ਫਿਰ ਇੱਥੇ ਆ ਕਿੰਗ ਗ੍ਰਿਲ।
ਕਹਿੰਦੇ ਨੇ ਸਿਆਣੇ ਗੱਲਾਂ।
ਆਪਾਂ ਮੈंने ਕੋਲਡ ਕਾਫੀ ਪੀਤੀ ਵੀ ਸੀ ਉਰੇ ਹਨਾ, ਵਧੀਆ ਕੁਆਲਿਟੀ ਆ ਬਾਈ ਉਹਨਾਂ ਦਾ।
ਹਾਂ।
ਕੋਈ ਪਾਸਤਾ ਹੋ ਗਿਆ, ਪੀਜ਼ਾ ਹੋ ਗਿਆ, ਬਰਗਰ ਹੋ ਗਿਆ, ਬਾਈ ਨੂੰ ਪਤਾ ਵੀ ਨਹੀਂ ਹੋਣਾ, ਵੀਡੀਓ ਰਿਕਾਰਡ ਹੋ ਰਹੀ ਹੈ ਵੀਰ ਉਹਨਾਂ ਦੀ। ਤੇ ਬਹੁਤ ਸੋਹਣੀ ਹੈ ਦੇਖੋ, ਰੇਟ ਉਨਤਾਲੀ ਰੁਪਏ, ਉਣਾਸਠ ਦਾ ਪੀਜ਼ਾ ਯਾਰ ਕੀ ਆਉਂਦਾ ਹਨਾ।
ਹੂੰ
ਤਾਂ ਜਿਹੜੇ ਵੀਰ ਉਰੇ ਕੰਮ ਕਰਦੇ ਆ, ਦੱਬ ਕੇ ਸਪੋਰਟ ਕਰਿਆ ਕਰੋ ਭਰਾਵਾਂ ਦੀ, ਇੱਕ ਦੂਜੇ ਨਾਲ ਹੀ ਸਾਰਾ ਕੁਝ ਹੈ ਹਨਾ। ਤੇ ਹੁਣ ਕੋਲਡ ਕਾਫੀ ਤੇ ਹੌਟ ਕਾਫੀ ਆਉਂਦੀ ਆ, ਪੀ ਕੇ ਤੁਹਾਨੂੰ ਸਹੀ ਦੱਸਾਂਗੇ, ਐ ਨਹੀਂ ਵੀ ਜਾਣ ਕੀ ਤਾਰੀਫ। ਪਹਿਲਾਂ ਖਾਦਾ ਹੋਇਆ ਵਧੀਆ ਸੀਗਾ ਤੇ ਹੁਣ ਜਦੋਂ ਆ ਗਿਆ ਉਹ ਵੀ ਸਹੀ ਹੋ ਦੱਸਾਂਗੇ ਕਿ ਨਹੀਂ ਉਸਤਾਦ?
ਬਿਲਕੁਲ ਜੀ ਬਿਲਕੁਲ।
ਤੇ ਆਹ ਟੀ-ਸ਼ਰਟ ਵਾਲੇ ਬਾਈ ਦਾ ਵੀ ਨੰਬਰ ਦੇ ਯਾਰ ਸ਼ੇਅਰ ਜਿਹਤੋਂ ਲਿਆਂਦੀ ਆ। ਸਹੀ ਦੱਸੀ ਰੇਟ ਕੀ ਇਹਦਾ ਟੀ-ਸ਼ਰਟ ਦਾ?
ਨਹੀਂ ਸੋਸ਼ਲ ਮੀਡੀਆ ਤੇ ਨਹੀਂ ਓਏ ਨਹੀਂ, ਮਹਿੰਗੀ ਆ।
ਉਹ ਲੈ ਮਤਲਬ ਬਹੁਤ ਜ਼ਿਆਦਾ ਮਹਿੰਗੀ ਤੇ ਬਹੁਤ ਵਧੀਆ ਰੇਟ ਦੀ ਆ। ਤੇ ਬਾਈ ਦਾ ਨੰਬਰ ਦਵਾਂਗੇ ਤੁਹਾਨੂੰ, ਬਹੁਤ ਘੈਂਟ ਰੇਟ ਆ।
ਬਹੁਤ ਵਧੀਆ, ਸਹੀ ਗੱਲ ਹੈ।
ਮੈਂ ਵੀ ਮੰਗਾਈਆਂ ਚੱਪਲਾਂ ਤੇ ਸੈਂਡੋਆਂ ਬਾਈ ਕੋਲੋਂ। ਲਓ ਵੀ ਮਿੱਤਰੋ, ਡੈਡੀ ਸਾਡੇ ਪਹੁੰਚ ਚੁੱਕੇ ਨੇ ਕੋਲਡ ਕਾਫੀ ਦੇ ਨਾਲ। ਟਾਈਮ ਪਰ ਲੇਟ ਕਰਾਦਾ ਡੈਡੀ ਨੇ ਥੋੜਾ ਜਿਹਾ, ਤੇ ਥੋੜਾ ਟਾਈਮ ਲੱਗ ਗਿਆ ਬਾਈ ਨੂੰ ਕਾਫੀ ਬਣਾਉਂਦੇ ਨੂੰ। ਤੇ ਡੈਡੀ ਪੀ ਕੇ ਦੇਖੀ ਕਿਵੇਂ ਆ? ਪਰ ਤੁਸੀਂ ਤਾਂ ਡੈਡੀ ਪਹਿਲਾਂ ਕਹਿੰਦੇ ਖਾ ਲਈਏ ਕੁਝ ਫਿਰ ਪੀਣੇ ਨਾਲੇ। ਤੇ ਬਾਕੀ ਬਾਈ ਹੁਣੀ ਵੀ ਜੇ ਵਲੌਗ ਦੇਖਦਾ ਹੋਇਆ ਜਰੂਰ ਵੀ ਕਿਵੇਂ ਆ ਗੱਲਬਾਤ, ਓਕੇ ਰਿਪੋਰਟ ਆ, ਹੁਣੇ ਪਤਾ ਕਰ ਲੱਗ ਜਾਂਦਾ। ਹਾਂ ਵੀ ਮਿੱਤਰਾ, ਪਹਿਲਾਂ ਹੌਟ ਕਾਫੀ ਦੱਸ ਕਿਵੇਂ ਆ?
ਫੁੱਲ ਓਕੇ ਜੀ, ਐਨ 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 ਵਧੀਆ, ਫੁੱਲ ਵਧੀਆ ਜੀ, ਫੁੱਲ
ਓਕੇ ਰਿਪੋਰਟ ਆ, ਗੱਲਬਾਤ ਓਕੇ ਰਿਪੋਰਟ ਬਣਾਈ ਪਈ ਆ। ਹਾਂਜੀ ਡੈਡੀ ਜੀ, ਤੁਹਾਡੀ ਕੋਲਡ ਕਾਫੀ ਕਿਵੇਂ ਸੀਗੀ? ਹਾਂਜੀ ਅੰਮੀ, ਸਵਾਦ ਸੀਗੀ?
ਬਹੁਤ ਵਧੀਆ ਸੀ। ਬਹੁਤ।
ਓਕੇ ਰਿਪੋਰਟ ਆ।
ਫੁੱਲ ਵਧੀਆ ਜੀ।
ਲੈ ਵੀ ਬੀਜੇ ਵਾਲਿਓ, ਬਾਈ ਕੋਲ ਜਰੂਰ ਕਾਫੀ, ਕੋਲਡ ਕਾਫੀ, ਪਾਸਤਾ ਪੂਸਤਾ ਦੀ ਸਭ ਕੁਝ ਖਾਦਾ ਹੋਇਆ ਤੇ ਜਰੂਰ ਜਾ ਕੇ ਆਇਆ ਕਰੋ। ਤੇ ਅਸੀਂ ਆਪਣਾ ਕੀ ਕਹਿੰਦੇ ਹੁੰਦੇ ਨੇ ਸਾਹਨੇਵਾਲ ਪਹੁੰਚਣੇ ਵਾਲੇ ਆ, ਤੇ ਇੱਕ ਮੀਲ ਆਪਣਾ ਖਾ ਕੇ ਕਾਫੀ ਪੀ ਕੇ ਤੁਰੇ ਹੋਏ ਆ। ਤੇ ਬਾਕੀ ਅੱਜ ਦਾ ਬਲੌਗ ਦੇਖਦੇ ਰਹੋ, ਬਾਕੀ ਕੱਲ ਦਾ ਦਿਨ ਵੀ ਤੁਹਾਨੂੰ ਦਿਖਾਵਾਂਗੇ। ਬਸ ਇੰਨੀ ਕੁ ਰਿਕੁਐਸਟ ਹੁੰਦੀ ਵੀ ਜਦੋਂ ਆਪਣਾ ਬਲੌਗ ਆਉਂਦਾ ਹੁੰਦਾ ਉਹ ਉਸੇ ਦਿਨ ਦਾ ਨਹੀਂ ਹੁੰਦਾ। ਕਈ ਵਾਰੀ ਮੁੰਡਿਆਂ ਨੂੰ ਐ ਹੁੰਦਾ ਵੀ ਅੱਜ ਅਸੀਂ ਬਾਈ ਕੋਲ ਨਾ ਜਾਈਏ, ਵੀ ਬਾਈ ਦਾ ਕਿਤੇ ਬਾਹਰ ਗਿਆ ਹੋਇਆ। ਐਵੇਂ ਤਾਂ ਕੁਝ ਨਹੀਂ ਹੁੰਦਾ, ਪੁਰਾਣੇ ਬਲੌਗ ਹੁੰਦੇ ਨੇ। ਇਹ ਅੱਜ ਦਾ ਬਲੌਗ ਆ ਤਾਂ ਇਹ ਹੁਣ ਦੋ ਚਾਰ ਦਿਨ ਤੱਕ ਪਊਗਾ। Okay sir.
Okay ਜੀ, ਓਕੇ।
ਲੈ ਵੀ ਮਿੱਤਰੋ, ਪਹੁੰਚ ਗਏ ਜਿੱਥੋਂ ਆਪਾਂ ਕੱਪੜੇ ਕੁੱਪੜੇ ਫੜਦੇ ਹੁੰਦੇ ਬਾਈ ਉਹਨਾਂ ਤੋਂ। ਬਹੁਤ ਸੋਹਣੀ ਕੁਆਲਿਟੀ ਦਿੰਦੇ ਆ, ਟ੍ਰੈਂਡ ਸਟੂਡੀਓ। ਤੇ ਬਾਈ ਉਹਨਾਂ ਕੋਲ ਬਹੁਤ ਸੋਹਣੀ ਕੁਆਲਿਟੀ ਹੁੰਦੀ ਕੱਪੜਿਆਂ ਦੀ। ਬਾਈ ਹੁਣ ਗੱਡੀ ਸੈੱਟ ਕਰਕੇ ਲਾ ਦੀ ਆ ਤੇ ਪਿੱਛੇ ਨੂੰ ਕਰਕੇ ਲਾ ਦੀ ਵੀ ਚੱਲ ਕਈ ਵਾਰੀ ਹੋਰ ਬੰਦਾ ਵੀ ਲਾ ਲੈਂਦਾ ਥੱਲੇ ਗੱਡੀ। ਲੈ ਵੀ ਮਿੱਤਰੋ, ਆਪਾਂ ਤਾਂ ਲੈ ਲਏ ਆਪਣੇ ਸੂਟ, ਕੋਟ ਸੂਟ ਲਿੱਤੇ ਨੇ ਬਾਈ ਤੋਂ ਦੋ, ਇੱਕ ਆਹ ਲਿੱਤਾ, ਇੱਕ ਆਹ ਲਿੱਤਾ।
ਇੱਕ ਸ਼ਰਟ ਲਿਖੋ ਸਾਢੇ ਪੰਦਰਾਂ ਸੌ, ਇੱਕ ਲਿਖੋ ਸ਼ਰਟ ਛੱਬੀ ਪੰਜਾਹ।
ਤੇ ਬਾਕੀ ਤੁਹਾਨੂੰ ਨਿਗਾਹ ਮਰਾਉਂਦੇ ਜਿਹੜੇ ਵੀ ਵੀਰ ਬਾਹਰ ਵਾਲੇ ਨੇ ਨਾ, ਤੁਸੀਂ ਇੱਥੇ ਨਾ ਤੁਹਾਨੂੰ ਆਉਂਗੇ ਤੁਹਾਨੂੰ ਬੂਟ, ਇੱਥੇ ਸੂਟ, ਕੋਟ, ਇੰਨੀ ਕੁਆਲਿਟੀ ਤੇ ਇੰਨੀ ਕੁਆਂਟੀਟੀ ਵੀ ਆ ਨਾ ਕੁੜੀਆਂ ਦੀ, ਮੁੰਡਿਆਂ ਦੀ ਬਾਈ ਉਹਨਾਂ ਕੋਲ। ਦੇ ਲਾ ਆਪਾਂ ਉੱਥੋਂ ਫਤਿਹਗੜ੍ਹ ਸਾਹਿਬ ਤੋਂ ਸਪੈਸ਼ਲ ਮੈਨੂੰ ਇੱਥੇ ਆਉਣਾ ਪੈਂਦਾ। ਤੇ ਬਹੁਤ ਸੋਹਣੇ ਸੋਹਣੇ ਕੱਪੜੇ, ਬਹੁਤ ਸੋਹਣੀ ਸੋਹਣੀ ਕੁਆਲਿਟੀ ਹੁੰਦੀ ਵੀਰ ਉਹਨਾਂ ਕੋਲ। ਕੋਟ ਸੂਟ ਤਾਂ ਜਿਹੜੇ ਤੁਸੀਂ ਦੇਖਦੇ ਹੁੰਦੇ ਯਾਰ ਵੀ ਆਏ ਮੇਰੇ ਕੋਟ ਸੂਟ ਨਹੀਂ ਮਿਲਦੇ, ਆ ਦੇਖੋ ਆਹ ਲੈ ਲੈਣਾ ਸੀ। ਨਹੀਂ ਆਪਾਂ ਹੁਣ ਗਰਮੀ ਕਰਕੇ ਮੈਨੂੰ ਥੋੜਾ ਔਖਾ ਲੱਗਦਾ। ਬਾਕੀ ਜਿੰਨੇ ਵੀ ਬਾਹਰ ਠੰਡ ਠੁੰਡ ਰਹਿੰਦੀ ਯੂਕੇ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੇ ਵੈਸੇ ਤਾਂ ਆਨਲਾਈਨ ਵੀ ਭੇਜ ਦਿੰਦੇ ਨੇ ਬਾਈ ਹੋਣੀ। ਤੇ ਮੈਂ ਤਾਂ ਮੈਨੂੰ ਲੱਗਦਾ ਦੋ ਢਾਈ ਸਾਲ ਹੋ ਗਏ ਵੀਰੇ ਤੁਹਾਡੇ ਕੋਲ ਆਉਂਦਿਆਂ ਨੂੰ।
ਹਾਂਜੀ ਹਾਂਜੀ ਵੀਰੇ।
ਬਾਈ ਉਹਨਾਂ ਤੋਂ ਟੋਟਲੀ ਕੱਪੜੇ ਪਾਏ ਹੋਏ ਤੇ ਪਤਾ ਹੀ ਹੁੰਦਾ ਮੈਨੂੰ। ਮੈਨੂੰ ਬਾਈ ਹਰੇਕ ਹੀ ਬੰਦਾ ਪੁੱਛਦਾ ਹੁੰਦਾ, ਪਟਿਆਲੇ ਤੋਂ ਵੀ ਉਦਣ ਆਏ ਬਾਈ ਕਹਿੰਦਾ ਯਾਰ ਕਿੱਥੋਂ ਲੈ ਕੇ ਆਉਣਾ ਹੁੰਦਾ ਹੈਂ।
ਹੈ। ਸਿਆਲ ਚ ਲਿਆਉਂਗੀ ਮੈਂ ਇਹ ਜਿਹੇ
ਹਾਂ ਹਾਂ, ਬਹੁਤ ਸੋਹਣੇ ਕੋਟ ਹੁੰਦੇ ਆ।
ਲੌਂਗ ਜੇ ਨਹੀਂ ਪੈਂਦੇ।
ਆਹ ਦੇਖੋ ਤੁਸੀਂ, ਆਹ ਕਿੰਨੀਆਂ ਸੋਹਣੀਆਂ ਨੇ ਉਹਦੇ।
ਆ ਵੀ ਕਿੰਨਾ ਆ ਦੇ ਆ ਕਿੰਨਾ ਪਿਆਰਾ।
ਹੂੰ, ਉਹਦੇ ਕੁੜੀਆਂ ਵਾਲੇ ਹੋ ਗਏ, ਮੁੰਡਿਆਂ ਵਾਲੇ ਹੋ ਗਏ, ਤੁਹਾਨੂੰ ਇੱਥੇ ਅਨਲਿਮਟਿਡ ਕੋਟੀਆਂ।
ਖੁੱਲਾ ਡੁੱਲਾ ਜਿਹਾ।
ਮੈਂ ਕਹਿੰਦਾ ਲੋਰਾਂ ਦਾ ਦੇਖ ਲਓ, ਤੁਸੀਂ ਕਹੋਗੇ ਯਾਰ ਵੀ ਕਿਹੜਾ ਕਲਰ ਕਿਵੇਂ ਦੀ ਚੀਜ਼ ਚਾਹੀਦੀ ਹੈ ਤੁਹਾਨੂੰ। ਬਹੁਤ ਸੋਹਣੀ। ਹੂੰ, ਆਹ ਦਿਖਾਇਓ ਮੜੇ ਇੱਕ ਵਾਰੀ, ਚੱਕਿਓ ਮੜੇ ਕੁਛ।
ਇਹਨੇ ਤੇ
ਆਪਾਂ ਨੂੰ ਸ਼ਰਟ ਦੇ ਉੱਤੇ ਚ ਪਾਉਣ ਨੂੰ ਮਿਲ ਜੂ, ਬਲੈਕ ਦੇ ਉੱਤੇ ਜੀ।
ਆ ਚੀਜ਼ਾਂ ਮਿਲ ਜਾਣਗੀਆਂ।
ਹੈ ਅਰਸ਼, ਆਹ ਹੈਗੀ ਆ ਨਾ ਆਪਣੇ ਕੋਲ?
ਇਹ ਤਾਂ ਹੈ।
ਆਹ ਮੇਰੇ ਕੋਲ ਹੈਗੀ ਆ। ਦੇਖੀ ਚਲੋ ਉਹਨਾਂ ਦੇ, ਗਰਮੀ ਦੇ ਵਿੱਚ ਜਿਵੇਂ ਮਰਜ਼ੀ ਪਾ ਲਓ ਹਨਾ। ਆਹ ਕਿੰਨੀ ਸੋਹਣੀ ਆ ਨੇ। ਆਹ ਦੇਖ ਲੈ ਯਾਰ, ਆਹ ਲੈ ਚੱਲਦੇ ਆ ਹਨਾ ਬਲੈਕ ਦੇ ਉੱਤੇ ਜੀ, ਬਲੈਕ ਬਹੁਤ ਸੋਹਣੀ ਲੱਗੂਗੀ।
ਆਹ ਦੇਖੋ ਲੈਦਰ ਲੁੱਕ ਚ।
ਹਾਂ, ਆਹ ਦੇਖੋ, ਲੈਦਰ ਵਾਲਾ ਪੀਸ ਆ ਗਿਆ। ਦਿਖਾ ਦਿਓ ਵੀਰੇ ਮਾੜਾ ਜਿਹਾ।
ਆਹ ਮੈਂ
ਆਹ ਦੇ, ਆਹ ਇਹਦੇ ਕੋਲ, ਉਸਤਾਦ ਕੋਲ, ਆਪਣੇ ਕੋਲ ਬਹੁਤ ਸੋਹਣੀ, ਮਤਲਬ ਡਿਫਰੈਂਟ ਜੀ ਲੁੱਕ ਬਣਾਉਂਦੀ ਆ। ਚਲੋ ਹੋਰ ਦਿਖਾ ਦਿਓ ਵੀਰੇ, ਐਂ ਰੱਖੀ ਚਲੋ। ਇੱਕ ਆ ਬਲੂ ਕਲਰ ਦਿਖਾਇਓ। ਨਾਲੇ ਪਤਲੇ ਨੇ, ਕਿਤੇ ਇਹ ਨਾ ਸਮਝਿਓ ਹਨਾ ਵੀ ਠੰਡ ਵਾਲੇ ਨੇ ਇਹ। ਇਹ ਯਾਰ ਕੋਟ ਸੂਟ ਦੇ ਉੱਤੇ ਜੀ ਪੈ ਸਕਦੀ ਆ, ਪੱਕੀ ਗੱਲ ਆ।
ਆ ਜਾ ਕੇ
ਹੂੰ, ਆਹ ਕਿੰਨੀ ਸੋਹਣੀ ਹੈ ਹਨਾ।
ਜਿਹੜਾ ਜਨਾਬ ਤੁਸੀਂ ਕੋਟ ਸੈੱਟ ਲਿੱਤਾ ਨਾ, ਉਹਦੇ ਨਾਲ ਪਾ ਲਿਓ ਭਾਵੇਂ ਆਹੀ ਵਾਲਾ।
ਹੂੰ, ਹੈ ਗਾ ਬਲੂ ਕੱਢੀ ਸਾਈਡ ਤੇ ਬਈ, ਮੇਰੇ ਕੋਲ ਹੈਗੀ ਆ ਬਈ, ਮੈਂ ਪਾਉਣਾ ਹੁੰਦਾ।
ਆਹ ਡਿਜ਼ਾਈਨਰ ਹੈ ਪੀਸ। ਬਾਈ ਉਸਤਾਦ ਨੇ।
ਮਤਲਬ ਡੇਢ ਕੁਆਲਿਟੀ ਇੰਨੀ ਵਧੀਆ ਨਾ, ਮਤਲਬ ਡੇਢ ਡੇਢ ਦੋ ਦੋ ਸਾਲ ਹੋ ਗਏ ਉਹ ਪਾਉਂਦੇ ਨੂੰ, ਮੇਰੇ ਕੋਲ ਉਵੇਂ ਹੀ ਚੱਲਦੀ ਆ। ਤੇ ਬਹੁਤ ਆਪਣੇ ਕੀ ਕਹਿੰਦੇ ਹੁੰਦੇ ਨੇ, ਕੁੜਤੇ ਪਜਾਮੇ ਦੇ ਉੱਤੇ ਜੀ ਪਾਉਣ ਨੂੰ ਬਹੁਤ ਸੋਹਣੀ ਚੀਜ਼ ਆ। ਬਾਕੀ ਆ ਦੇਖੋ ਕਿੰਨੀਆਂ ਕੁ ਦਿਖਾ ਦਈਏ ਤਾਂ ਕੁਛ ਨਹੀਂ ਇੱਧਰ ਉੱਧਰ। ਮਤਲਬ ਇਹ ਆਪਣਾ ਐਡਰੈਸ ਕੀ ਹੈ ਵੀਰੇ?
ਆਪਣਾ ਵੀਰੇ ਲੁਧਿਆਣੇ ਪੈਂਦਾ, ਸੀਐਮਸੀ ਚੌਂਕ ਪੈਂਦਾ ਆ।
ਠੀਕ ਆ,
ਸੀਐਮਸੀ ਚੌਂਕ ਤੋਂ ਸੌ ਮੀਟਰ ਦੂਰ ਆਣਾ ਤੁਸੀਂ, ਬਿਲਕੁਲ ਨਾਲ ਆਉਂਦੇ ਸੀਐਮਸੀ ਹਸਪੀਟਲ ਦੇ ਕੋਲ ਹੀ।
ਠੀਕ ਆ। ਜਦੋਂ ਕੋਈ ਖੰਨੇ ਤੋਂ ਆਉਂਦਾ, ਉਹ ਪੁਲ ਚੜ੍ਹ ਕੇ ਆਪਾਂ ਸ਼ੇਰਪੁਰ ਚੌਂਕ ਕਿਹੜਾ?
ਖੰਨੇ ਤੋਂ ਕਿਸੇ ਨੇ ਆਣਾ, ਸਮਰਾਲਾ ਚੌਂਕ ਤੋਂ ਸ਼ਹਿਰ ਵੱਲ ਨੂੰ ਐਂਟਰ ਕਰਨਾ ਹੈ, ਸ਼ਿੰਗਾਰ ਰੋਡ ਆਏਗੀ, ਸ਼ਿੰਗਾਰ ਰੋਡ ਤੋਂ ਸਿੱਧਾ ਸੀਐਮਸੀ ਹਸਪੀਟਲ ਵੱਲ ਸਿੱਧਾ ਚੌਂਕ ਆਉਂਦਾ ਆ, ਪੰਜ ਮਿੰਟ ਦਾ ਰਸਤਾ ਸਮਰਾਲਾ ਚੌਂਕ ਨੇੜੇ ਹੀ ਹੈ।
ਠੀਕ ਆ, ਠੀਕ ਆ ਵੀਰੇ। ਹੂੰ, ਨੇੜੇ ਹੀ ਆ, ਮਤਲਬ ਜਿਹੜਾ ਮੇਨ ਜਿਹੜਾ ਜਲੰਧਰ ਰੋਡ ਜਾਂਦਾ, ਇੱਥੋਂ ਜਮਾ ਹੀ ਨਾਲ ਹੀ ਆ, ਪੰਜ ਦਸ ਮਿੰਟ ਲੱਗੇ ਸਾਨੂੰ ਆਉਂਦੇ ਨੂੰ।
ਜਲੰਧਰ ਰੋਡ, ਚੰਡੀਗੜ੍ਹ ਰੋਡ, ਹਾਂ, ਪੰਜ ਮਿੰਟ ਦਾ ਰਸਤਾ ਹੈ।
ਨਾਲੇ ਕੋਈ ਪਾਰਕਿੰਗ ਦਾ ਇਸ਼ੂ ਨਹੀਂ। ਉਹ ਦੇਖ ਲਓ ਬਾਹਰ ਗੱਡੀ ਖੜੀ ਆ ਬਾਈ ਉਹਨਾਂ ਕੋਲ, ਡਾਇਰੈਕਟ ਆਪਣਾ ਉਹ। ਠੀਕ ਸੱਤ ਮਿੰਟ ਹੋ ਗਏ ਤੇ ਨਕੋਦਰ ਨੂੰ ਰਾਹ ਜਾਂਦਾ ਇੱਥੋਂ ਤੇ ਜਲੰਧਰ ਨੂੰ ਰਾਹ ਜਾਂਦਾ ਸਿੱਧਾ। ਇਹ ਮੈਨੂੰ ਲੱਗਦਾ ਯਾਰ ਫਿਲੌਰ ਪਹੁੰਚ ਗਏ ਹਨਾ। ਆ ਫਲੋਰ ਉੱਪਰ ਫਿਲੌਰ ਵਾਲੀ ਚੌਂਕ ਆ ਮੈਨੂੰ ਲੱਗਦਾ।
ਸਿਵਲ ਹਸਪਤਾਲ, ਸਿਵਲ ਹਸਪਤਾਲ।
ਇੱਕ ਮਿੰਟ ਹਟ ਜਾ, ਹਟ ਜਾ। ਤੇ ਅੰਮ੍ਰਿਤਸਰ ਇੱਕ ਸੌ ਇੱਕ, ਜਲੰਧਰ ਇੱਕੀ ਕਿਲੋਮੀਟਰ, ਸਿਵਲ ਹਸਪੀਟਲ।
ਜਲੰਧਰ ਇੱਕੀ ਕਿਲੋਮੀਟਰ ਰਹਿ ਗਿਆ ਬਸ ਆਪਣੇ ਨਾਲ।
ਤੇ ਮਤਲਬ ਜਲੰਧਰ ਇੱਕੀ ਕਿਲੋਮੀਟਰ, ਉਹੀ ਪੱਚੀ ਕੁ ਮਿੰਟ ਦਾ ਰਾਹ ਹੈ ਨਾ, ਪੱਚੀ ਤੀਹ ਮਿੰਟ ਦਾ ਰਸਤਾ ਰਹੇਗਾ ਜਲੰਧਰ ਦਾ।
ਹਾਂਜੀ,
ਜਲੰਧਰ ਤੱਕ ਰਾਹ ਖਿੱਚ ਲਿਆ ਤਾਂ ਸਮਝ ਲਓ ਬਸ ਅੱਗੇ ਤਾਂ ਕੋਈ ਨਾ ਚੱਕਰ ਹੀ ਨਹੀਂ ਕੋਈ ਹੈਗਾ ਅਰਸ਼ ਆਪਾਂ ਨੂੰ।
ਇਹ ਤਾਂ ਹੈ।
ਕਾਫੀ ਫੜੇ ਆ ਰਸਤਾ ਤਾਂ ਅੱਗੇ ਵਧੀਆ ਜੀ। ਲੈ ਵੀ ਮਿੱਤਰੋ, ਪਹੁੰਚ ਚੁੱਕੇ ਆ ਤੇ ਵਿਸਾਖੀ ਦੇ ਮੇਲੇ ਚੱਲ ਰਹੇ ਨੇ ਇੱਧਰ। ਤੇ ਵਿਸਾਖੀ ਦੇ ਮੇਲੇ ਤੇ ਜੇ ਕੋਸ਼ਿਸ਼ ਹੋਈ ਤਾਂ ਤੁਹਾਨੂੰ ਕੱਲ੍ਹ ਨੂੰ ਲੈ ਕੇ ਆਵਾਂਗੇ ਜ਼ਰੂਰ। ਤੇ ਸਾਰੇ ਬੰਦੇ ਸੁੱਤੇ ਪਏ ਆ ਜ਼ਰੂਰ। ਪਹੁੰਚਣੇ ਵਾਲੇ ਆ, ਸਿਰਫ ਚੌਦਾਂ ਕਿਲੋਮੀਟਰ ਰਹਿ ਗਿਆ ਤੇ ਵਿਸਾਖੀ ਦਾ ਮੇਲਾ ਚੱਲਦਾ। ਤੇ ਹੁਣ ਅਸੀਂ ਰਸਤੇ 'ਚ ਰੁਕੇ ਸੀਗੇ ਤੇ ਅਸੀਂ ਪੁੱਛਿਆ ਵੀ ਬਾਈ ਇੱਥੇ ਕਿਹੜਾ ਮੇਲਾ ਚੱਲਦਾ, ਉਹ ਕਹਿੰਦੇ ਵਿਸਾਖੀ ਦਾ, ਅਸੀਂ ਬਲੌਗ ਬਣਾਉਣਾ। ਵੀ ਮਿੱਤਰੋ ਗੁਰਦਾਸਪੁਰ ਏਰੀਏ ਦੇ ਵਿੱਚ ਰੁਕੇ ਹੋਏ ਆ, ਬਸ ਪਹੁੰਚਣੇ ਵਾਲੇ ਅਸੀਂ ਆਪਣੀ ਲੋਕੇਸ਼ਨ ਤੇ। ਤੇ ਦਰਖਤ ਦਰਖਤ ਹੀ ਅੱਜ ਆਪਣਾ ਅੱਗੇ ਆ ਯਾਰ। ਆ ਦੇਖੋ ਸਾਰੇ ਰਾਹ ਤੇ ਦਰਖਤ, ਜਿਹੜੇ ਮਰਜ਼ੀ ਮਤਲਬ ਜਿੱਧਰ ਨੂੰ ਮਰਜ਼ੀ ਝਾਕ ਲਓ ਦਰਖਤ ਨੇ। ਤੇ ਠੰਡ ਇੰਨੀ, ਦੇਖੋ ਵਿੱਚੋਂ ਅਸੀਂ ਗੱਡੀ ਦੇ ਵਿੱਚੋਂ ਨਿਕਲੇ ਆ ਤੇ ਠੰਡ ਇੰਨੀ ਹੋਈ ਪਈ ਐ ਇਸ ਟਾਈਮ ਵੀ, ਤੇ ਤੁਹਾਨੂੰ ਦੱਸ ਨਹੀਂ ਸਕਦੇ ਵੀ ਐਂ ਨਹੀਂ ਹੈਗਾ ਵੀ ਉਰੇ ਖੜ ਗਏ ਅਸੀਂ ਪਸੀਨਾ ਆ ਰਿਹਾ ਵੀ, ਮਤਲਬ ਠੰਡ ਜੀ ਲੱਗ ਰਹੀ ਹੈ ਯਾਰ ਬਾਹਰ ਨਿਕਲ ਕੇ। ਉਰੇ ਲਵਾਈ ਜਾਂਦੇ, ਕੱਲ ਨੂੰ ਇਹਨਾਂ ਨੇ ਫੇਰ ਬਾਹਰ ਕੱਢ ਦੇਣੀ ਆ।
ਕੁਰਸੀਆਂ ਜੀ ਲਾਈਆਂ ਪਈਆਂ ਨੇ।
ਕੁਰਸੀਆਂ ਡਾਈਆਂ ਪਈਆਂ ਨੇ ਭਰਾਵਾ ਤੂੰ ਇੱਥੇ ਲਵਾਈ।